ਮੇਰੇ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਜੋਗਿੰਦਰ ਸਿੰਘ ਸਲਾਰੀਆ। ਆਪਣੇ ਅੱਖੀਂ ਦੇਖਿਆ ਹੜ੍ਹ ਪੀੜਤ ਪਰਿਵਾਰਾਂ ਦੇ ਘਰਾਂ ਦੀ, ਫਸਲਾਂ ਦੀ ਹਾਲਾਤ ਨੂੰ ਆਪ ਜੀ ਦੇ ਸਨਮੁਖ ਰੱਖਣਾ ਚਾਹੁੰਦਾ, ਕਿਉਂਕਿ ਕਈ ਮੇਰੇ ਵੀਰ ਭੈਣ ਭਰਾ ਐਸੇ ਹੈਗੇ ਆ ਕਿ ਜੋ ਇਸ ਚੀਜ਼ ਤੋਂ ਬਹੁਤ ਕੋਹਾਂ ਦੂਰ ਵੀ ਹੈ ਔਰ ਇਸ ਸੱਚਾਈ ਤੋਂ ਵੀ ਵੰਚਿਤ ਹੈਗੇ ਆ, ਕਿਉਂਕਿ ਜੋ ਕਦੀ ਕਦੀ ਦਿਖਦਾ ਹੈ ਉਹ ਹੁੰਦਾ ਨਹੀਂ ਹੈ, ਜੋ ਹੁੰਦਾ ਹੈ ਉਹ ਦਿਖਦਾ ਨਹੀਂ ਹੈ। ਅਗਰ ਇਹ ਸਰਕਾਰਾਂ ਮੌਕੇ ਦੇ ਉੱਤੇ ਨਾਲੇ, ਸੂਏ, ਨਦੀਆਂ ਜਿਹੜੇ ਜਿੱਥੇ ਜਿੱਥੇ ਰੁਕਾਵਟ ਸੀ, ਅਗਰ ਉਹਨਾਂ ਨੂੰ ਅੱਜ ਇੰਨੀਆਂ ਦੇਖਣ ਵਾਲੀ ਗੱਲ ਹੈ ਕਿ ਨਵੇਂ ਯੁੱਗ ਦੇ ਵਿੱਚ ਆਈ ਮਸ਼ੀਨਰੀ ਦੇ ਕਰਕੇ ਉਹ ਨਾਲੇ, ਸੂਏ, ਨਹਿਰਾਂ ਅਗਰ ਸਫਾਈ ਕੀਤੀ ਹੁੰਦੀ ਔਰ ਮੌਨਸੂਨ ਹਰ ਸਾਲ ਦੀ ਤਰ੍ਹਾਂ ਆਉਂਦਾ ਹੈ ਔਰ ਇਹ ਵੀ ਪਤਾ ਹੈ ਕਿ ਜਿਹੜਾ ਪਾਣੀ ਹੈ ਉਹ ਇਸ ਏਰੀਏ ਨੂੰ ਹਮੇਸ਼ਾ ਆਪਣੀ ਲਪੇਟ 'ਚ ਲੈਣ ਲਈ ਬੇਸਬਰੀ ਨਾਲ ਇੰਤਜ਼ਾਰ ਕਰਦਾ ਹੈ। ਔਰ ਅਸੀਂ ਲੋਕਾਂ ਨੇ ਜਿੱਥੇ ਇੱਕ ਮੌਕਾ ਹੀ ਨਹੀਂ ਦਿੱਤਾ, ਉੱਥੇ ਬਹੁਤ ਹੀ ਵੱਡਾ ਲੋਕਾਂ ਦੀ ਗਾੜ੍ਹੀ ਕਮਾਈ ਨਾਲ ਕੀਤਾ ਜਿਹੜਾ ਉਹ ਕਮਾਇਆ ਹੋਇਆ ਪੈਸਾ ਸੀ, ਉਹ ਟੈਕਸ ਰੂਪ ਦੇ ਵਿੱਚ ਦਿੱਤਾ ਸਰਕਾਰ ਨੂੰ ਪੈਸਾ ਸੀ, ਉਸ ਦੀਆਂ ਬਣੀਆਂ ਇਮਾਰਤਾਂ, ਪੁਲ, ਉਹ ਵੀ ਵਹਿ ਗਏ, ਨੁਕਸਾਨ ਹੋ ਗਿਆ ਬਿਲਡਿੰਗਾਂ ਦਾ। ਉਸ ਤੋਂ ਅੱਗੇ ਅਗਰ ਤੁਰੀਏ ਤਾਂ ਜਿਹੜੇ ਲੋਕਾਂ ਨੇ ਆਪਣੀ ਹੱਕ ਹਲਾਲ ਖੂਨ ਪਸੀਨੇ ਦੀ ਨਾਲ ਕਮਾਏ ਹੋਏ ਪੈਸੇ ਸੀ, ਉਸ ਦੇ ਬਣਾਏ ਹੋਏ ਮਕਾਨ ਜਾਂ ਖਰੀਦੀਆਂ ਜ਼ਮੀਨਾਂ ਸੀਗੀਆਂ, ਉਸ ਦੇ ਵਿੱਚ ਅੱਟ ਪੈ ਗਿਆ, ਰੇਤ ਪੈ ਗਈ, ਜਿਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੌਕੇ ਦੀਆਂ ਸਰਕਾਰਾਂ ਜਿਹੜੀਆਂ ਹੈਗੀਆਂ, ਉਹ ਇਹ ਨਾ ਕਰਨ ਕਿ ਉਹ ਜ਼ਿਮੀਂਦਾਰ ਲੋਕ ਆਪਣੀਆਂ ਜ਼ਮੀਨਾਂ ਦੇ ਵਿੱਚੋਂ ਜਦੋਂ ਰੇਤਾ ਕੱਢ ਕੇ ਸਾਈਡ 'ਤੇ ਕਰਨ ਜਾਂ ਉਹਨਾਂ ਜ਼ਮੀਨਾਂ ਨੂੰ ਪੱਧਰੀਆਂ ਕਰਨ ਜਾਂ ਉਹ ਰੇਤਾ ਚੱਕ ਕੇ ਆਪਣੀ ਜ਼ਮੀਨ ਨੂੰ ਲੇਵਲ ਕਰਨ ਦੀ ਕੋਸ਼ਿਸ਼ ਕਰਨ। ਸੋ ਉਹਨਾਂ ਦੇ ਤਕਰੀਬਨ ਤਕਰੀਬਨ ਜਿਹੜੇ ਹੜ੍ਹ ਪੀੜਤ ਏਰੀਆ, ਹੜ੍ਹ ਦੇ ਵਿੱਚ ਵਹਿ ਚੁੱਕੇ ਪਸ਼ੂ ਔਰ ਕਾਫੀ ਲੋਕਾਂ ਦੀ ਜਿਹੜੀ ਹੈਗੀ ਉਹ ਜਾਨੀ ਮਾਲ ਦਾ ਨੁਕਸਾਨ ਹੋਇਆ। ਕੱਲ੍ਹ ਹੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਆਏ ਸੀਗੇ, 1600 ਕਰੋੜ ਦੇ ਕੇ ਗਏ। ਮੈਨੂੰ ਤਾਂ ਇੰਜ ਲੱਗਦਾ ਕਿ ਉਹ ਜਿਸ ਤਰ੍ਹਾਂ ਗੋਂਗਲੂਆਂ ਨਾਲੋਂ ਮਿੱਟੀ ਝਾੜੀ ਜਾਂਦੀ ਹੈ, ਉਹ ਹੋਇਆ ਹੈਗਾ। ਲੇਕਿਨ ਹੋ ਸਕਦਾ ਕਿ ਉਹਨਾਂ ਨੂੰ ਜਾਂ ਤਾਂ ਸਹੀ ਅੰਕੜਿਆਂ ਦਾ ਪਤਾ ਨਹੀਂ ਲੱਗਾ ਔਰ ਜਾਂ ਉਹਨਾਂ ਨੇ ਇਸ ਚੀਜ਼ ਨੂੰ ਬੜਾ ਕਮ ਆਂਕਿਆ ਹੈਗਾ। ਮੈਨੂੰ ਇੰਜ ਲੱਗਦਾ ਹੈਗਾ ਕਿ ਸਾਰੀਆਂ ਹੀ ਸੰਸਥਾਵਾਂ ਨੂੰ ਦਿਲੋਂ ਸਲਾਮ ਕਰਨਾ ਬਣਦਾ, ਜਿਨ੍ਹਾਂ ਨੇ ਅਗਾਂਹ ਵੱਧ ਕੇ ਬਹੁਤ ਹੀ ਬਖੂਬੀ ਦੇ ਨਾਲ ਆਪਣੇ ਹੜ੍ਹ ਪੀੜਤ ਪਰਿਵਾਰਾਂ ਦਾ ਹੱਥ ਫੜਿਆ, ਸਹਿਯੋਗ ਕੀਤਾ ਔਰ ਉਹਨਾਂ ਨੂੰ ਹਰ ਲੋੜੀਂਦੀ ਜਿਹੜੀ ਵਸਤੂ ਸੀਗੀ ਉਹ ਪਹੁੰਚਦੀ ਕੀਤੀ। ਇਹ ਵਕਤ ਸਿਆਸਤ ਕਰਨ ਦਾ ਨਹੀਂ ਹੈਗਾ, ਇਹ ਵਕਤ ਹੈਗਾ ਕਿ ਆਪਣਿਆਂ ਨਾਲ ਖੜ੍ਹਨ ਦਾ, ਜੋ ਕਿ ਕਿਤੇ ਨਾ ਕਿਤੇ ਇੰਜ ਲੱਗਦਾ ਕਿ ਸਾਡਾ ਪੰਜਾਬ ਸਿਆਸਤ ਦੀ ਭੇਟ ਚੜ੍ਹਦਾ ਤੁਰਿਆ ਆ ਰਿਹਾ ਹੈਗਾ ਔਰ ਪੰਜਾਬ ਦੇ ਨਾਲ ਹਮੇਸ਼ਾ ਤੋਂ ਕੋਝਾ ਮਜ਼ਾਕ ਹੁੰਦਾ ਆ ਰਿਹਾ ਹੈਗਾ। ਜਿਸ ਤਰ੍ਹਾਂ ਕਿ ਪਹਿਲਾਂ ਵੀ ਧੁੱਸੀਆਂ ਟੁੱਟਣ ਦੇ ਕਾਰਨ ਜਿਹੜੀਆਂ ਬਾਹਰ ਬਹਿਕ ਡੇਰਿਆਂ ਦੇ ਵਿੱਚ ਬੈਠੇ ਪਰਿਵਾਰ ਸੀਗੇ, ਉਹਨਾਂ ਦੀਆਂ ਜ਼ਮੀਨਾਂ ਰੁੜ੍ਹ ਕੇ ਖੂਹ ਬਣ ਗਏ, ਉਹਨਾਂ ਦੇ ਪਸ਼ੂ ਰੁੜ੍ਹ ਗਏ, ਉਹਨਾਂ ਦੇ ਮਕਾਨਾਂ ਦੀਆਂ ਜਿਹੜੀਆਂ ਛੱਤਾਂ ਸੀਗੀਆਂ ਉਹ ਡਿੱਗ ਗਈਆਂ, ਦੀਵਾਰਾਂ ਕਰੈਕ ਹੋ ਗਈਆਂ ਔਰ ਉਹਨਾਂ ਨੂੰ ਮਿਲਿਆ ਗਿਲਿਆ ਕੁਛ ਨਹੀਂ। ਔਰ ਹੁਣ ਵੀ ਇੰਜ ਹੀ ਹੋਣਾ ਹੈਗਾ, ਕਿਉਂਕਿ ਇਹ ਇੱਕ ਦੁੱਖ ਦਾ ਵਿਸ਼ਾ ਹੈ ਔਰ ਇਸ ਦੇ ਉੱਤੇ ਸਿਆਸਤ ਨਾ ਕੀਤੀ ਜਾਵੇ, ਕਿਉਂਕਿ ਇਹ ਸਿਆਸਤ ਦੀ ਆਲਰੇਡੀ ਪੰਜਾਬ ਭੇਂਟ ਚੜ੍ਹ ਚੁੱਕਾ ਹੈ। ਪੰਜਾਬ ਦੀ ਇੱਕ ਉਹ ਅਣਖੀਲੀ ਸੋਚ ਨੂੰ ਗ੍ਰਹਿਣ ਲਾਇਆ ਜਾਂਦਾ ਹੈਗਾ ਸਮੇਂ-ਸਮੇਂ ਸਿਰ, ਲੇਕਿਨ ਸਰਕਾਰਾਂ ਨੂੰ ਇਹ ਸੋਚ ਲੈਣਾ ਚਾਹੀਦਾ ਕਿ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਸੀਗੀ ਕਿ ਕੁਛ ਇੱਕ ਜ਼ਿੰਮੇਵਾਰ ਕਰਮਚਾਰੀ ਜਿਹੜੇ ਬੈਠੇ ਸਨ, ਉਹ ਕਿਸੇ ਬੜੇ ਹੀ ਕੰਟਰੋਲ ਰੂਮ ਦੇ ਵਿੱਚ ਤੇ ਕਹਿ ਰਹੇ ਸੀਗੇ ਵੀ ਡੈਮ ਦੇ ਗੇਟ ਖੋਲ੍ਹ ਦਿਓ ਔਰ ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬਾਂਸਰੀ। ਇਹ ਇੱਕ ਮਜ਼ਾਕ ਹੈ ਆਮ ਇਨਸਾਨ ਦੇ ਨਾਲ ਕਿ ਕੋਈ ਵੀ ਇਸ ਸਾਡੇ ਭਾਰਤ ਦੀ ਐਡਮਿਨਿਸਟ੍ਰੇਸ਼ਨ, ਪ੍ਰਸ਼ਾਸਨ ਪ੍ਰਣਾਲੀ ਇਹੋ ਜਿਹੇ ਲਾਪਰਵਾਹ ਕਰਮਚਾਰੀਆਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਏਗੀ। ਕਿ ਜੋ ਪੰਜਾਬ ਦਾ ਇੰਨਾ ਨੁਕਸਾਨ ਹੋਇਆ, ਜਿਸ ਲਈ ਮੋਦੀ ਸਾਹਿਬ 2-2 ਲੱਖ ਰੁਪਈਆ ਇੱਕ ਆਦਮੀ ਦੀ ਕੀਮਤ ਰੱਖ ਕੇ ਚਲੇ ਗਏ ਔਰ 50-50 ਹਜ਼ਾਰ ਰੁਪਈਆ ਜ਼ਖਮੀਆਂ ਨੂੰ ਦੇ ਕੇ ਚਲੇ ਗਏ, ਕਿ ਉਹ ਜਿਹੜੇ ਪਸ਼ੂ ਹੈ, ਅੱਜ ਦੇ ਸਮੇਂ ਦੇ ਵਿੱਚ 70,000 ਤੋਂ 1 ਲੱਖ ਰੁਪਈਏ ਦੇ ਕਰੀਬ ਇੱਕ ਪਸ਼ੂ ਦੀ ਕੀਮਤ ਹੈਗੀ ਹੈ। ਜਿਹੜੇ ਪਸ਼ੂ, ਉਹ ਲੱਖਾਂ ਪਸ਼ੂ ਜਿਹੜੇ ਹੈਗੇ ਆ, ਉਹ ਵਹਿ ਗਏ ਜਾਂ ਮਰ ਗਏ ਔਰ ਇੰਨੀ ਮਤਲਬ ਮਹਾਮਾਰੀ ਫੈਲਣ ਦਾ ਖਤਰਾ ਹੈ ਕਿ ਜਿਸ ਦਾ ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਜਿਨ੍ਹਾਂ ਦਾ ਸਾਕਸ਼ਾਤ ਗਵਾਹ ਮੈਂ ਹਾਂ ਕਿ ਫੀਲਡ ਦੇ ਵਿੱਚ ਘੁੰਮਦੇ ਮੇਰੀ ਵੀ ਤਬੀਅਤ ਕੁਛ ਦਿਨਾਂ ਤੋਂ ਨਾ ਖੁਸ਼ਗਵਾਰ ਹੋ ਗਈ। ਸੋ ਮੈਂ ਇਹ ਚਾਹੁੰਦਾ ਕਿ ਉਹਨਾਂ ਲੋਕਾਂ ਨੂੰ ਬਹੁਤ ਹੀ ਇਸ ਜ਼ਿੰਮੇਵਾਰੀ ਦੇ ਨਾਲ ਇਸ ਸਾੜ ਸਤੀ ਦੇ ਵਿੱਚੋਂ ਕੱਢਿਆ ਜਾਵੇ। ਮੈਨੂੰ ਇੰਜ ਲੱਗਦਾ ਹੈਗਾ ਕਿ ਇਹ ਨੇਚਰਲ ਡਿਸਾਸਟਰ ਤੋਂ ਜ਼ਿਆਦਾ ਇਹ ਮੈਨ ਡਿਸਾਸਟਰ ਬਣਦਾ ਚਲਾ ਗਿਆ, ਇਹ ਜੋ ਵੀ ਘਟਨਾ, ਜੋ ਵੀ ਹਾਲਾਤ ਬਣੇ ਹੈ, ਕਿਉਂਕਿ ਅਗਰ ਸਰਕਾਰਾਂ ਮੌਕੇ 'ਤੇ ਜ਼ਿੰਮੇਵਾਰੀ ਲੈ ਕੇ ਉਹ ਅਗਰ ਆਪਣੀ ਜ਼ਿੰਮੇਵਾਰੀ ਦਿਖਾਉਂਦੀਆਂ ਤੇ ਆਮ ਲੋਕਾਂ ਦਾ ਇੰਨਾ ਨੁਕਸਾਨ ਨਾ ਹੁੰਦਾ ਜੋ ਪੰਜਾਬ ਦਾ ਨੁਕਸਾਨ ਹੋਇਆ। ਸੋ ਇਹ ਜਿਹੜੇ ਐਸੇ ਹਾਲਾਤ ਆ, ਇਹ ਹੱਲ ਤਾਂ ਘੱਟ ਦੱਸਦੇ ਆ, ਲੇਕਿਨ ਇਹ ਹੈ ਕਿ ਪ੍ਰਸ਼ਨ ਚਿੰਨ੍ਹ ਜ਼ਿਆਦਾ ਛੱਡ ਜਾਂਦੇ ਆ ਕਿ ਇਹ ਅੱਜ ਇੱਕ ਸੂਝ-ਬੂਝ ਦੇ ਨਾਲ ਸਮਝਣ ਦੀ ਜ਼ਰੂਰਤ ਹੈ ਆਉਣ ਵਾਲੇ ਵਕਤ ਦੇ ਵਿੱਚ ਪੰਜਾਬੀਆਂ ਨੂੰ ਵੀ ਕਿ ਸਰਕਾਰਾਂ ਦੇ ਉੱਤੇ ਕਿੰਨਾ ਕੁ ਭਰੋਸਾ ਕਰਨਾ ਚਾਹੀਦਾ ਹੈ। ਛੋਟੇ ਛੋਟੇ ਹੁੰਦੇ ਸੀ, ਬੱਸਾਂ ਦੇ ਉੱਤੇ ਲਿਖਿਆ ਹੁੰਦਾ ਸੀ ਸਾਈਡ ਦੇ ਉੱਤੇ ਕਿ ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਹੈ। ਸੋ ਮੈਂ ਆਪਣੇ ਵੀਰਾਂ ਨੂੰ, ਭੈਣ ਭਰਾਵਾਂ ਨੂੰ ਇਹੋ ਹੀ ਅਪੀਲ ਕਰਦਾ, ਜਿਹੜੇ ਡੇਰਿਆਂ 'ਚ ਬੈਠੇ ਆ ਜਾਂ ਜਿਹੜੇ ਇਸ ਹੜ੍ਹ ਪੀੜਤ ਏਰੀਏ ਦੇ ਵਿੱਚ ਬੈਠੇ ਸੀਗੇ, ਇਹ ਤਾਂ ਜਿਹੜਾ ਹੈਗਾ ਇੱਕ ਖਾਲੀ ਰਾਵੀ ਦਰਿਆ ਨੇ ਇੰਨਾ ਨੁਕਸਾਨ ਕੀਤਾ ਹੈ। ਹੁਣ ਸਤਲੁਜ ਦੇ ਵਿੱਚ ਪਾਣੀ ਛੱਡਿਆ ਗਿਆ, ਜਿਹੜਾ ਬਚਦਾ ਖੁਚਦਾ ਏਰੀਆ ਸੀ ਉਹ ਤਬਾਹੀ ਹੋ ਗਈ। ਔਰ ਜਿਹੜੇ ਪਰਿਵਾਰ ਆਪਣੇ ਸੁੱਕੇ ਪਿੰਡਾਂ ਦੇ ਵਿੱਚ ਬੈਠੇ ਆ, ਉਹਨਾਂ ਨੇ ਜੀ ਜਾਨ ਦਿਨ ਰਾਤ ਇੱਕ ਕਰਕੇ ਉਹਨਾਂ ਹੜ੍ਹ ਪੀੜਤ ਪਰਿਵਾਰਾਂ ਤੱਕ ਮਦਦ ਹਰ ਕਿਸਮ ਦੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਧੰਨਵਾਦ ਕਰਨਾ ਬਣਦਾ ਹੈ। ਦੂਸਰੀਆਂ ਸਟੇਟਾਂ ਤੋਂ ਵੀ ਆ ਕੇ ਲੋਕਾਂ ਨੇ ਮਦਦ ਕੀਤੀ, ਉਹਨਾਂ ਦਾ ਵੀ ਧੰਨਵਾਦ ਬਣਦਾ ਹੈ। ਦੇਸਾਂ ਵਿਦੇਸਾਂ ਚੋਂ ਰੱਬ ਦੇ ਪਿਆਰਿਆਂ ਨੇ ਹਰ ਕਿਸਮ ਦੀ ਮਦਦ ਕੀਤੀ, ਉਹਨਾਂ ਦਾ ਵੀ ਧੰਨਵਾਦ ਕਰਨਾ ਬਣਦਾ ਹੈ। ਸੋ ਮੈਨੂੰ ਇੰਜ ਲੱਗਦਾ ਹੈਗਾ ਕਿ ਅਗਰ ਇਨਸਾਨੀਅਤ ਜਿੰਦਾ ਹੈ ਤਾਂ ਜਿੰਦਾ ਦੀ ਮਿਸਾਲ ਜਿਹੜੀ ਹੈ ਉਹ ਲੋਕਾਂ ਨੇ ਪੰਜਾਬ ਦੇ ਵਿੱਚ ਇਸ ਮੌਜੂਦਾ ਹਾਲਾਤ ਦੇ ਵਿੱਚ ਦੇ ਕੇ ਸਰਕਾਰ ਦੇ ਮੂੰਹ ਤੇ ਇੱਕ ਚਪੇੜ ਜ਼ਰੂਰ ਮਾਰ ਦਿੱਤੀ ਹੈਗੀ ਹੈ ਕਿ ਸਰਕਾਰ ਨੇ ਕੀ ਕੀਤਾ ਹੈ ਔਰ ਲੋਕਾਂ ਦੀ ਜਿਹੜੀ ਸੋਚ ਸੀ, ਜਾਗਦੀ ਜ਼ਮੀਰ ਸੀ, ਉਹ ਪੰਜਾਬੀਆਂ ਨੇ ਦੱਸੀ ਹੈ। ਸੋ ਮੈਂ ਦਿਲੋਂ ਧੰਨਵਾਦ ਕਰਦਾ ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਹੈਗਾ ਕਿ ਇਸ ਪੰਜਾਬ ਦਾ ਸਰਕਾਰਾਂ ਨੂੰ ਅਗਰ ਦਰਦ ਹੁੰਦਾ ਤਾਂ ਪੰਜਾਬ ਇਸ ਤਰ੍ਹਾਂ ਰੁੜ੍ਹ ਨਾ ਜਾਂਦਾ ਜਿਸ ਤਰ੍ਹਾਂ ਰੁੜ੍ਹਿਆ ਹੈਗਾ।